ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਇਹ ਕਹਾਣੀ ਬਚਪਨ ਤੋਂ ਹੀ ਮੈਂ ਸੁਣਦੀ ਆ ਰਹੀ ਹਾਂ, ਮੈਂ ਵੀ ਸੁਣੀ ਹੈ। ਤੇ ਮੇਰੇ ਪਿਆਰੇ ਬੱਚਿਓ, ਪੰਜਾਬ ਦੇ ਹਰ ਘਰ 'ਚ ਇਹ ਕਹਾਣੀ ਸੁਣਾਈ ਜਾਂਦੀ ਹੈ, ਜੋ ਲਾਲਚ ਦੇ ਮਾੜੇ ਨਤੀਜੇ ਬਾਰੇ ਦੱਸਦੀ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਦੋਵੇਂ ਬਹੁਤ ਚੰਗੇ ਦੋਸਤ ਸੀ, ਐ ਗੂੜ੍ਹੇ ਪੱਕੇ ਮਿੱਤਰ ਆੜੀ। ਇੱਕੋ ਹੀ ਦਰੱਖਤ 'ਤੇ ਰਹਿੰਦੇ ਸੀ। ਇੱਕ ਦਿਨ ਦੋਹਾਂ ਨੇ ਮਿਲ ਕੇ ਖਿਚੜੀ ਬਣਾਉਣ ਦਾ ਸੋਚਿਆ। ਖਿਚੜੀ ਖਿਚੜੀ ਹੁੰਦੀ ਹੈ ਪੁੱਤ, ਦਾਲ ਤੇ ਚੌਲ ਜਦੋਂ ਅਸੀਂ ਮਿਲਾ ਕੇ ਬਣਾਉਂਦੇ ਹਾਂ ਨਾ, ਰਿੱਝਦੇ ਆ ਲੂਣ ਮਿਰਚ ਪਾ ਕੇ, ਉਹਨੂੰ ਖਿਚੜੀ ਕਹਿ ਦਿੰਦੇ ਆ। ਚਿੜੀ ਦਾ ਕੰਮ ਸੀ ਚੌਲ ਲਿਆਉਣ ਦਾ ਤੇ ਕਾਂ ਦਾ ਕੰਮ ਸੀ ਦਾਲ ਲਿਆਉਣ ਦਾ। ਦੋਹਾਂ ਨੇ ਮਿਹਨਤ ਕੀਤੀ ਤੇ ਬਹੁਤ ਸਵਾਦ ਖਿਚੜੀ ਤਿਆਰ ਕੀਤੀ। ਖਿਚੜੀ ਬਣਨ ਤੋਂ ਬਾਅਦ ਚਿੜੀ ਨੇ ਕਾਂ ਨੂੰ ਕਿਹਾ, "ਕਾਂ ਵੀਰਾ, ਤੂੰ ਸਾਰਾ ਦਿਨ ਕੰਮ ਕੀਤਾ, ਪਹਿਲਾਂ ਜਾ ਕੇ ਚੰਗੀ ਤਰ੍ਹਾਂ ਨਹਾ ਆ, ਫਿਰ ਆਪਾਂ ਆਰਾਮ ਨਾਲ ਬੈਠ ਕੇ ਖਿਚੜੀ ਖਾਵਾਂਗੇ।" ਕਾਂ ਵਿਚਾਰਾ ਸਾ ਸਿੱਧਾ ਸਾਦਾ ਨਹਾਉਣ ਚਲਾ ਗਿਆ ਚਿੜੀ ਦਾ ਕਹਿਣਾ ਮੰਨ ਕੇ। ਪਰ ਚਿੜੀ ਦੀ ਨੀਅਤ ਖੋਟੀ ਸੀ, ਉਹਦੀ ਨੀਅਤ ਖਰਾਬ ਹੋ ਗਈ। ਉਹਨੇ ਮਨ 'ਚ ਲਾਲਚ ਆ ਗਿਆ। ਉਹਨੇ ਕਿਹਾ, ਜੇ ਮੈਂ ਸਾਰੀ ਖਿਚੜੀ ਇਕੱਲੀ ਖਾ ਲਾਂ ਤਾਂ ਕਿੰਨਾ ਮਜ਼ਾ ਆਊਗਾ। ਕਾਂ ਦੇ ਆਉਣ ਤੋਂ ਪਹਿਲਾਂ ਲਾਲਚੀ ਚਿੜੀ ਨੇ ਸਾਰੀ ਖਿਚੜੀ ਚੱਟਮ ਕਰਤੀ, ਖਤਮ ਕਰਤੀ, ਭਾਂਡਾ ਖਾਲੀ ਕਰਤਾ ਤੇ ਖਾਲੀ ਭਾਂਡੇ ਦੇ ਉੱਤੇ ਨਾ ਢੱਕਣ ਜਿਹਾ ਦੇ ਕੇ ਆਪ ਲੁਕ ਗਈ, ਪੱਤਿਆਂ 'ਚ ਲੁਕ ਗਈ। ਜਦੋਂ ਕਾਂ ਨਹਾ ਕੇ ਵਾਪਸ ਆਇਆ ਸੋਹਣਾ ਬਣ ਕੇ, ਤਾਂ ਉਹਨੇ ਭਾਂਡੇ ਦਾ ਢੱਕਣ ਚੱਕਿਆ, ਭਾਂਡਾ ਬਿਲਕੁਲ ਖਾਲੀ ਸੀ। ਕਾਂ ਨੂੰ ਬੜਾ ਗੁੱਸਾ ਆਇਆ। ਉਹਨੇ ਇੱਧਰ ਉੱਧਰ ਦੇਖਿਆ, ਉਹਨੂੰ ਚਿੜੀ ਦਿਖੀ ਨਹੀਂ। ਫਿਰ ਉਹਨੂੰ ਇੱਕ ਪੱਤਿਆਂ ਦੇ ਪਿੱਛੇ ਪਰਦੇ ਜਿਹੇ ਦੇ ਓਹਲੇ ਉਹਨੂੰ ਇੱਕ ਪੂਛ ਨਜ਼ਰ ਆਈ। ਕਾਂ ਸਮਝ ਗਿਆ ਵੀ ਇਹ ਸਾਰਾ ਕੰਮ ਚਿੜੀ ਦਾ ਕੀਤਾ ਹੋਇਆ। ਕਾਂ ਨੇ ਇੱਕ ਸੂਈ ਲੱਭੀ, ਉਹਨੂੰ ਗਰਮ ਕੀਤਾ ਤੇ ਲੁਕੀ ਹੋਈ ਚਿੜੀ ਦੀ ਪੂੰਛ ਨੂੰ ਲਾ ਤਾ, ਗਰਮ ਗਰਮ ਤੱਕਲਾ ਲਾ ਤਾ। ਤੱਕਲਾ ਹੁੰਦਾ ਲੰਬਾ, ਲੰਬੀ ਜਿਹੀ ਸੂਈ ਹੁੰਦੀ, ਉਹਨੂੰ ਤੱਕਲਾ ਕਹਿ ਦਿੰਦੇ ਆ। ਦਰਦ ਨਾਲ ਚਿੜੀ ਤੜਫ ਉੱਠੀ ਤੇ ਉੱਚੀ ਉੱਚੀ ਬੋਲਣ ਲੱਗੀ, "ਚੀਂ ਚੀਂ ਮੇਰਾ ਪੂੰਝਾ ਸੜਿਆ।" ਕਾਂ ਕਹਿੰਦਾ, "ਕਿਉਂ ਪਰਾਇਆ ਖਿੱਚੜ ਖਾਧਾ? ਚੀਂ ਚੀਂ ਮੇਰਾ ਪੂੰਝਾ ਸੜਿਆ, ਕਿਉਂ ਪਰਾਇਆ ਖਿੱਚੜ ਖਾਇਆ?" ਚਿੜੀ ਦਾ ਲਾਲਚ ਉਹਦੇ ਦਰਦ ਦਾ ਕਾਰਨ ਬਣਿਆ। ਤਾਂ ਬੱਚਿਓ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਲਾਲਚ ਬੁਰੀ ਬਲਾ ਹੈ। Greed is a bad curse. ਮਾੜੀ ਗੱਲ ਹੈ ਲਾਲਚ ਕਰਨਾ। ਹਮੇਸ਼ਾ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਚਾਹੀਦਾ ਤੇ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਨਵੀਂ ਕਹਾਣੀ ਨਾਲ ਫੇਰ ਹਾਜ਼ਰ ਹੋਵਾਂਗੇ। ਬਹੁਤ ਸਾਰਾ ਪਿਆਰ ਤੇ ਅਸ਼ੀ।
ਲੋਕ ਕਥਾ ਘੁੱਗੀ ਅਤੇ ਸੱਪ। ਘੁੱਗੀ ਅਤੇ ਸੱਪ। ਇੱਕ ਸੀ ਭੋਲੀ ਭਾਲੀ ਘੁੱਗੀ। ਸੰਘਣੇ ਫੈਲੇ ਪਿੱਪਲ ਦੀ ਇੱਕ ਖੋੜ ਵਿੱਚ ਉਹਦਾ ਆਲ੍ਹਣਾ। ਹਰ ਸਾਲ ਇਸ ਵਿੱਚ ਆਂਡੇ ਦਿੰਦੀ। ਪੂਰੇ ਪਿਆਰ ਤੇ ਮਮਤਾ ਨਾਲ ਉਹ ਆਂਡਿਆਂ ਨੂੰ ਨਿੱਘੇ ਰੱਖਦੀ, ਪਰ ਕਿਸਮਤ।